ਇੱਕ ਬੰਨੇ ਆਪਾਂ ਇੱਕ ਟਰਾਲੀ ਛੱਡ ਆਂਦੀ ਆ, ਉਹ ਮਸ਼ੀਨ ਲੱਗੀ ਹੋਈ ਜਿਹੜੀ। ਪਹਿਲੇ ਸੱਠ ਸਟਾਰਟ ਉਹ ਵਾੜਤੀ ਇਧਰੋਂ ਦੂਜੇ ਬੰਨੇ ਆਪਾਂ। ਪਹਿਲਾ ਮੋਗਾ ਭਰ ਗਿਆ ਜੀ ਉਹ, ਚਲੋ ਨਿਬੜ ਗਿਆ ਕੰਮ, ਤੁਰ ਪਈ ਮਸ਼ੀਨ ਵੀ, ਟਰਾਲੀਆਂ ਤੋਂ ਭਰ ਕੇ ਖੜੀਆਂ। ਉੱਤੇ ਵੀ ਟਰੈਕਟਰ ਪਾ ਲਿਆ ਖਾਲੀ ਤੇ, ਤੇ ਆ ਵੀ ਚੱਲੇ ਉਧਰ ਲੈ ਕੇ ਲੇਬਰ। ਆਹ ਪਲਾਟ ਰਹਿ ਗਿਆ ਬਸ, ਇਸ ਤੋਂ ਬਾਅਦ ਇੱਧਰ ਨੂੰ ਟਰਾਲੀਆਂ ਆਪਾਂ ਬਾਕੀ ਭਰ ਭਰ ਕੇ ਖੜੀਆਂ ਕਰਤੀਆਂ। ਇੱਕ ਆ ਰਹਿ ਗਈ, ਇੱਕ ਤੋਂ ਬਾਅਦ ਹੋਰ ਰਹਿ ਗਈ ਖਾਲੀ ਬਸ। ਟਰਾਲਾ ਭਰ ਗਿਆ ਜੀ ਆਪਣਾ ਪੂਰਾ, ਆਹ ਟਰਾਲੀ ਰਹਿ ਗਈ ਬਸ। ਆਹ ਵੱਢ ਕੇ ਦੇਖਾਂਗੇ ਥੋੜ੍ਹਾ ਜਿਹਾ, ਉਹ ਬਰਲਾ ਵੱਢਣਾ ਹੋਇਆ ਤਾਂ ਵੱਢ ਲੈਣਗੇ, ਕਿਉਂਕਿ ਆਹ ਟਰਾਲੀ ਭਰ ਕੇ ਖੜੀ ਕਰਨੀ ਆਪਾਂ। ਸਤਿ ਸ਼੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਤੇ ਆਏ ਹੋਏ ਆਪਾਂ ਮੋਟਰ ਤੇ ਗੇੜਾ ਗੂੜਾ ਕੱਢ ਲਿਆ ਸਾਰੇ ਪਾਸੇ, ਤੇ ਇੱਧਰ ਵੀ ਆਪਾਂ ਟਰਾਲੀ ਪਾ ਲਈ ਆ ਦੋਵਾਂ ਮਗਰ, ਇਹਦੇ ਮਗਰ ਵੱਡਾ ਟਰਾਲਾ ਤੇ ਉੱਧਰ ਟਰਾਲੀ ਪਾ ਲਈ ਛੋਟੀ, ਮਸ਼ੀਨ ਆਉਣ ਵਾਲੀ ਆ। ਤੇ ਇੱਕ ਬੰਨੇ ਆਪਾਂ ਇੱਕ ਟਰਾਲੀ ਛੱਡ ਆਂਦੀ ਆ, ਉਹ ਮਸ਼ੀਨ ਲੱਗੀ ਹੋਈ ਜਿਹੜੀ। ਮਿੱਤਰੋ ਲੱਗੇ ਹੋਏ ਆ, ਚੱਲ ਪਈ ਮਸ਼ੀਨ ਇੱਧਰ, ਇਹ ਵੀ ਚੱਲ ਪਈ, ਦੂਜੇ ਪਾਸੇ ਵੀ ਦੂਜੀ ਚੱਲ ਪਈ ਆ। ਕਰਾਉਣੀ ਚੈੱਕ ਤੁਹਾਨੂੰ ਚੱਲ ਕੇ ਉੱਧਰ ਵੀ, ਉੱਧਰੋਂ ਆਇਆ ਅੱਗੇ ਉੱਦਾਂ ਮੈਂ ਗੇੜਾ ਕੱਢ ਕੇ, ਤੇ ਵਲੌਗ ਨਹੀਂ ਬਣਾਇਆ ਸੀ, ਵੀਡੀਓ ਵੀਡੀਓ ਨਹੀਂ ਬਣਾਈ। ਹੁਣ ਚੱਲ ਗਏ ਆ ਉੱਧਰ ਹੀ, ਥੋੜ੍ਹੀ ਦੇਰ 'ਚ ਫਿਰ ਬਣਾਉਣੇ ਬਣਾਉਣੇ ਆ, ਕੋਈ ਨਹੀਂ। ਚਲੋ ਬਸ ਰਹਿ ਗਿਆ ਲਾਸਟ ਗੇੜਾ ਇੱਧਰੋਂ, ਤੇ ਉਹ ਨਾਲ ਦੀ ਖੱਤੀ ਕਰਨੀ ਸੜਕ ਦੇ ਦੂਜੇ ਬੰਨੇ। ਉੱਧਰੋਂ ਆਪਾਂ ਕਰ ਲਿਆ ਸੱਠ ਸਟਾਰਟ, ਉੱਧਰ ਵੱਡਾ ਲੰਬੇ ਵਾਲਾ ਟਰਾਲਾ ਆਪਣਾ ਭਰ ਚੱਲਿਆ ਸੀ, ਤੇ ਇਹਨੂੰ ਲੈ ਕੇ ਚੱਲਦੇ ਹੁਣ ਉੱਥੇ, ਤੇ ਉਹਨੂੰ ਆਪਾਂ ਸ਼ੈਲਰ 'ਤੇ ਲੈ ਜਾਂਗੇ ਉਹਨਾਂ ਚਿਰ ਜਿੰਨਾ ਚਿਰ ਇਹ ਭਰੂਗਾ। ਚਲੋ ਵਾੜਤੀ ਇੱਧਰੋਂ ਦੂਜੇ ਬੰਨੇ ਆਪਾਂ ਉੱਧਰੋਂ ਕੱਢ ਕੇ, ਤੇ ਟਰਾਲੀ ਵੀ ਭਰ ਚੱਲੀ ਆ ਆਪਣੀ, ਬਾਅਦ ਚੱਲੀ ਜਾਂਦਾ ਕੰਮ। ਉੱਧਰ ਦੂਜੀ ਮਸ਼ੀਨ ਵੀ ਆ ਗਈ ਇੱਧਰ ਨਾਲ ਦੇ ਬੰਨੇ, ਤੇ ਨਿਬੇੜਦੇ ਕੰਮ ਛੇਤੀ। ਤੇ ਆ ਗਏ ਇੱਧਰੋਂ ਵੀ ਆਪਾਂ ਦੂਜੀ ਮੋਟਰ ਤੇ, ਇੱਕ ਮਸ਼ੀਨ ਆ ਚੱਲਦੀ ਪਈ, ਇੱਕ ਬੋਲਦੇ ਆਪਣੇ ਦੂਜੇ ਬੰਨੇ ਚੱਲਦੀ ਉੱਧਰ, ਤੇ ਚੱਲੀ ਜਾਂਦਾ ਕੰਮ। ਪਹਿਲਾ ਮੋਗਾ ਭਰ ਗਿਆ ਜੀ ਉਹ, ਚਲੋ ਭਰ ਗਈ ਆ ਟਰਾਲੀ ਵੀ, ਆ ਗਿਆ ਟਰਾਲਾ ਵੀ ਆਪਣਾ ਖਾਲੀ ਹੋ ਗਏ, ਤੇ ਲੱਗੇ ਹੋਏ ਆ। ਬਸ ਉਹ ਰਹਿ ਗਿਆ ਉਹ, ਤੇ ਦੂਜੀ ਮਸ਼ੀਨ ਵੀ ਆ ਗਈ ਇੱਧਰੋਂ ਥੋੜ੍ਹਾ ਜਿਹਾ ਥਾਂ ਜਿਹੜਾ ਸੀ ਉਹ ਮਿੱਤਰੋ ਭਰ ਗਈ ਸੀ ਆਹ ਟਰਾਲੀ ਵੀ ਬਸ। ਇੱਥੇ ਇੱਕ ਮੋਗਾ ਹੋਰ ਪੈਣਾ, ਤੇ ਇੱਧਰ ਲੱਗੇ ਹੋਏ ਆ, ਚੱਲੀ ਜਾਂਦਾ ਕੰਮ। ਤੇ ਆਹ ਵੀ ਵੱਢ ਕੇ ਫਿਰ ਚੱਲਦੇ ਦੂਜੀ ਮੋਟਰ ਤੇ। ਆਹ ਦੋ ਚਾਰ ਗੇੜੇ ਰਹਿ ਗਏ ਆ, ਫਿਰ ਚੱਲਦੇ ਆ ਲੈ ਕੇ ਟਰਾਲੀਆਂ ਵੀ। ਇੱਕ ਟਰਾਲੀ ਭਰੀ ਜਿਹੜੀ ਸੀ ਉਹ ਭੇਜਤੀ ਆ। ਤੇ ਮਿੱਤਰੋ ਨਿਬੜ ਗਿਆ ਕੰਮ, ਤੁਰ ਪਈ ਮਸ਼ੀਨ ਵੀ, ਤੇ ਚੱਲਦੇ ਆ ਆਪਾਂ ਵੀ ਟਰੈਕਟਰ ਲੈ ਕੇ ਟਰਾਲੀ ਦੂਜੀ ਮੋਟਰ ਤੇ, ਤੇ ਉੱਥੇ ਵਢਾਉਣੇ ਚੱਲ ਕੇ ਫਿਰ।
ਉਹ ਵੀ ਆ ਟਰਾਲੀਆਂ ਦੋ ਭਰ ਕੇ ਖੜੀਆਂ, ਉੱਤੇ ਵੀ ਟਰੈਕਟਰ ਪਾ ਲਿਆ ਖਾਲੀ ਤੇ, ਤੇ ਆ ਵੀ ਚੱਲੇ ਉਧਰ ਲੈ ਕੇ ਲੇਬਰ ਨਾਲ, ਤੇ ਚੱਲੀ ਜਾਂਦਾ ਕੰਮ। ਬਾਕੀ ਇਹ ਵੀ ਭਰ ਚੱਲਾ ਟਰਾਲਾ ਆਪਣਾ, ਉਧਰ ਗਈ ਹੋਈ ਕੰਬਾਈਨ ਹੋ ਰਹੀ, ਤੇ ਆਹ ਪਲਾਟ ਰਹਿ ਗਿਆ ਬਸ। ਇਹ ਤੋਂ ਬਾਅਦ ਇੱਧਰ ਨੂੰ ਦੇਖਦੇ ਅੱਜ ਕਿੰਨਾ ਕੁ ਵੱਢ ਹੁੰਦਾ, ਨਹੀਂ ਤੇ ਕੱਲ੍ਹ ਨੂੰ ਸਵੇਰੇ ਵੱਢ ਕੇ ਚੱਲ ਬਈ ਫਿਰ। ਤੇ ਟਰਾਲੀਆਂ ਆਪਾਂ ਬਾਕੀ ਭਰ ਭਰ ਕੇ ਖੜੀਆਂ ਕਰਤੀਆਂ, ਇੱਕ ਆ ਰਹਿ ਗਈ, ਇੱਕ ਇਹ ਤੋਂ ਬਾਅਦ ਹੋਰ ਰਹਿ ਗਈ ਖਾਲੀ ਬਸ। ਤੇ ਸਵੇਰੇ ਲੈ ਕੇ ਚੱਲਾਂਗੇ ਮੰਡੀ ਸਾਰਿਆਂ ਨੂੰ। ਚਲੋ ਟਰਾਲਾ ਭਰ ਗਿਆ ਜੀ ਆਪਣਾ ਪੂਰਾ, ਤੇ ਇਹਨੂੰ ਵੀ ਕਰਦੇ ਖੜਾ। ਆਹ ਟਰਾਲੀ ਰਹਿ ਗਈ ਬਸ, ਇਹ ਭਰ ਕੇ ਤਾਂ ਆਪਾਂ ਮਸ਼ੀਨ ਬੰਦ ਕਰ ਦੇਣੀ ਆ। ਕਰ ਸਕਦੇ ਚੈੱਕ ਤੁਸੀਂ ਮੇਰਾ ਵੀਰ। ਤੇ ਆਹ ਵੱਢ ਕੇ ਦੇਖਾਂਗੇ ਥੋੜਾ ਜਿਹਾ, ਉਹ ਪਰਲਾ ਵੱਢਣਾ ਹੋਇਆ ਤਾਂ ਵੱਢ ਲੈਣਗੇ, ਕਿਉਂਕਿ ਆਹ ਟਰਾਲੀ ਭਰ ਕੇ ਖੜੀ ਕਰਨੀ ਆਪਾਂ। ਤੇ ਉਹ ਤੋਂ ਬਾਅਦ ਵਿਹਲੇ। ਬਾਕੀ ਮੈਂ ਚੱਲਿਆ ਸੀ ਹੁਣ ਘਰੇ, ਥੋੜਾ ਚਿਰ ਗਾਵਾਂ ਗੂਵਾਂ ਬੰਨਣੀਆਂ ਤਾਂ ਕਰਕੇ। ਤੇ ਵੇਖਦੇ ਹਾਂ ਜੇ ਆਉਂਦਾ ਤੱਕ ਕੰਮ ਹੋਊ ਠੀਕ ਆ, ਨਹੀਂ ਤਾਂ ਆਪਾਂ ਇੱਥੇ ਵਲੌਗ ਐਂਡ ਕਰ ਦੇਣਾ, ਠੀਕ ਆ। ਤੇ ਬਾਕੀ ਸਾਰਾ ਮੇਰੇ ਵੀਰ ਜਿੰਨੇ ਵੀ ਵੀਡੀਓ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮਿਲਦੇ ਤੁਹਾਨੂੰ ਆਪਾਂ ਨਵੇਂ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ।